ਇਸ ਤਰ੍ਹਾਂ ਡੀਸੀ ਕੰਬਲਸ ਦੇ ਅੰਦਰ ਖੜੇ ਹੋਏ ਆਂ ਔਰ ਅਸੀਂ 14 ਫਰਵਰੀ ਨੂੰ ਇਥੇ ਡੀਸੀ ਸਾਹਿਬ ਮੋਗਾ ਔਰ ਐਸਐਸਪੀ ਮੋਗਾ ਨੂੰ ਆਪਦਾ ਮੰਗ ਪੱਤਰ ਦੇ ਕੇ ਗਏ ਆਂ ਉਹਦੇ ਤੇ ਸਾਡੀਆਂ ਜੋ ਜ਼ਿਲ੍ਹੇ ਦੇ ਨਾਲ ਸੰਬੰਧਿਤ ਮੰਗਾ ਸੀ ਗਿਆ ਜਿਵੇਂ ਕਿ ਪਰਾਲੀ ਦੇ ਪਰਚੇ ਰੱਦ ਕਰਾਉਣੇ ਔਰ ਸਾਡੇ ਜਿੱਥੇ ਧਰਨੇ ਲੱਗੇ ਜਿੱਥੇ ਪੁਲਿਸ ਨੇ ਨਜਾਇਜ਼ ਪਰਚੇ ਰੱਦ ਕੀਤੇ ਆ ਔਰ ਬਿਜਲੀ ਬੋਰਡ ਨੇ ਕੀਤੇ ਆ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਤੇ ਸ਼ੰਭੂ ਮੋਰਚੇ ਤੇ ਸਾਡਾ ਸ਼ਹੀਦ ਹੋਇਆ ਬਲਵਿੰਦਰ ਸਿੰਘ ਤੇ ਇੱਕ ਜਰਨੈਲ ਸਿੰਘ ਫਦਰਕੋਟ ਵਾਲਾ ਉਹਦੇ ਮਵਾਜਬੇ ਲੈਣ ਵਾਸਤੇ ਉਹਦੇ ਪਰਿਵਾਰ ਨੂੰ ਨੌਕਰੀ ਦਿਵਾਉਣ ਵਾਸਤੇ ਸਮੁੱਚਾ ਕਰਜ਼ਾ ਮਾਫ਼ ਕਰਾਉਣ ਵਾਸਤੇ ਅਸੀਂ ਇਹ 5 ਤਰੀਕ ਦਾ ਅਲਟੀਮੇਟ ਦਿੱਤਾ ਹੋਇਆ ਸੀਗਾ ਕਿ ਅਸੀਂ ਜੇ ਤੁਸੀਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰੋਗੇ ਅਸੀਂ ਫਿਰ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ ਉਸ ਤੋਂ ਧਰਨਾ ਪ੍ਰਦਰਸ਼ਨ ਨੂੰ ਲੈ ਕੇ ਅਸੀਂ ਅੰਦਰ ਬੈਠੇ ਆਂ ਔਰ ਇਹ ਜਿਹੜੀ ਪ੍ਰਸ਼ਾਸਨ ਹੈ ਇੱਥੋਂ ਦਾ ਮੋਗੇ ਦਾ ਬਾ ਨਲਾਈਕੀ ਵਿਖਾਈ ਹੋਈ ਹੈ ਇਹਨਾਂ ਨੇ ਆਪਦੀ ਇਹਨਾਂ ਨੇ ਕਿਸਾਨਾਂ ਦੇ ਉੱਤੇ ਬਹੁਤ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਹੀ ਅਸੀਂ ਉਹਨਾਂ ਦੀ ਪੂਰਤੀ ਕਰਦੇ ਆਂ ਔਰ ਲਾਤੀ ਚਾਰਜ ਵੀ ਕੀਤਾ ਹੋਇਆ ਵਾ ਜਿਹੜਾ ਅੱਗੇ ਬਿਲਕੁਲ ਨਹੀਂ ਜਾ ਗਿਆ ਕਿਉਂਕਿ ਇਹ ਆ ਪ੍ਰਸ਼ਾਸਨ ਆ ਇਹ ਜਨਤਾ ਦੀ ਰਖਵਾਲੀ ਵਾਸਤੇ ਹੁੰਦਾ ਵਾ ਜਨਤਾ ਦੀ ਇਹ ਸੂਲਤ ਵਾਸਤੇ ਹੁੰਦਾ ਵਾ ਫਾਇਦਾ ਵਾਸਤੇ ਹੁੰਦਾ ਵਾ ਉਲਟਾ ਇਹ ਪ੍ਰਸ਼ਾਸਨ ਆ ਇਹ ਕਿਸਾਨਾਂ ਦੇ ਲਾਠੀ ਚਾਰਜ ਕਰ ਰਿਆ ਔਰ ਦਬਕੇ ਮਾਰ ਰਿਆ ਧੱਕਾ ਮੁੱਕੀ ਕਰਨ ਲਿਆ ਵਾ ਮੋਬਾਈਲ ਖੋ ਰਿਆ ਵਾ ਜੀ ਇੱਕ ਕਿਸਾਨ ਜੱਥੇਬੰਦੀ ਬਾਹਰ ਬੈਠੀ ਹੈ ਧਰਨੇ ਤੇ ਤੁਸੀਂ ਜ਼ਬਰਦਸਤੀ ਅੰਦਰ ਦਾਖਲ ਹੋਏ ਹੋ ਹਾਂਜੀ ਉਹ ਜੇ ਬਾਹਰ ਬੈਠੀ ਆ ਉਹ ਅੱਜ ਦਾ ਭੁਖਰਤਾਸੀ ਉਹਨਾਂ ਦਾ ਉਹਨਾਂ ਦਾ ਕੱਲ ਲਾਨ ਹੋਇਆ ਸੀਗਾ ਅਸੀਂ ਉਸ ਦੇ ਨਾਲ ਵੀ ਸ਼ਾਮਲ ਆ ਬਾਕੀ ਸਾਡਾ 14 ਤਰੀਕ ਦਾ ਜਿਹੜਾਗਾ ਸੀਗਾ ਇਹ ਧਰਨਾ ਪਹਿਲਾਂ ਨੀਕਿਆ ਹੋਇਆ ਸੀਗਾ ਜਿਹੜਾ ਅੰਦਰ ਦੀ ਤੇ ਬਾਹਰ ਦਾ ਜਿਹੜੀ ਗੱਲ ਆ ਬਾਹਰ ਕੋਈ ਅਸੀਂ ਮੰਗਤੇ ਨਹੀਂਗੇ ਜਿਹੜਾ ਇਹਨਾਂ ਤੋਂ ਬਾਹਰ ਬਈ ਜੇ ਅਸੀਂ ਬਾਹਰ ਛੜਕ ਰੋਕ ਨਹੀਂ ਪਾਉਗੀ ਸਾਨੂੰ ਫਿਰ ਜੇ ਅਸੀਂ ਛੜਕ ਉਥੇ ਆਵਾਜਾਈ ਦੇ ਵਿੱਚ ਵਿਗੜ ਪਊਗਾ ਔਰ ਲੋਕ ਪਰੇਸ਼ਾਨ ਹੋਣਗੇ ਆ ਜਿਹੜੀ ਥਾਂ ਆ ਇਹ ਸਾਡੇ ਵੱਡਿਆਂ ਵਡੇਰਿਆਂ ਨੇ ਮਤੇ ਪਾ ਕੇ ਪਿੰਡ ਦੀ ਪੰਚਾਇਤ ਨੇ ਇਹ ਫਰੀ ਦਿੱਤਾ ਆਇਆ ਵਾ ਇੱਥੇ ਲੋਕਾਂ ਦੀ ਆਵਾਜ਼ ਠਾਉਣ ਵਾਸਤੇ ਅਸੀਂ ਇੱਥੇ ਬਹਿ ਸਕਦੇ ਆਂ ਕੋਈ ਗੈਰ ਕਾਨੂੰਨੀ ਨਹੀਂ ਅਸੀਂ ਕਰ ਰਹੇ ਗੈਰ ਕਾਨੂੰਨੀ ਇਹ ਪ੍ਰਸ਼ਾਸਨ ਕਰ ਰਿਹਾ ਜਿਹੜਾ ਸਾਡੇ ਕੋਟੇ ਬੋਲੋ ਕੋਈ ਪ੍ਰਸ਼ਾਸਨ ਵੱਲੋਂ ਸ਼ਾਂਤੀ ਮੇਂ ਪ੍ਰਦਰਸ਼ਨ ਕਰਨ ਨੂੰ ਕਿਹਾ ਜਾ ਰਿਹਾ ਪਰ ਤੁਸੀਂ ਕੰਦਾ ਟੱਪ ਟੱਪ ਕੇ ਅੰਦਰ ਆਇਓ ਹਾਂਜੀ ਉਹ ਜੋ ਸਾਡਾ ਉੱਥੇ ਛੜਕਾ ਰੋਗਣ ਦੀ ਆਵਾਜ਼ਾਂ ਨੂੰ ਬਹੁਤ ਜ਼ਿਆਦਾ ਪੀੜ ਭੜਕਾ ਹੋ ਰਿਹਾ ਆਵਾਜ਼ਾਂ ਰੋਗ ਰਹੀ ਆ ਲੋਕ ਕੋਈ ਮਰੀਜ਼ ਆ ਰਿਹਾ ਵਾ ਕੋਈ ਕਹੇ ਨੇ ਕੋਈ ਪੇਪਰ ਦੇਣਾ ਹੁੰਦਾ ਵਾ ਉਹ ਉਹਨੂੰ ਮੁਖ ਰੱਖਦੇ ਹੋਏ ਅਸੀਂ ਫਿਰ ਜਦੋਂ ਇਹਨਾਂ ਦਾ ਬੂਆ ਨੀਗਾ ਖੋਲਿਆ ਅਸੀਂ ਆਪਦੇ ਤਰੀਕੇ ਦੇ ਨਾਲ ਇੱਥੇ ਅੰਦਰ ਆ ਗਏ ਆਂ ਔਰ ਸਾਡਾ ਜਿਹੜਾ ਧਰਨਾ ਵਾ ਉਹ ਅੰਦਰ ਹੀ ਲੱਗੂਗਾ ਦੋ ਦਿਨ ਦਾ ਧਰਨਾ ਹੋਏ ਪੰਜ ਦੇ 6 ਤਰੀਕ ਨੂੰ ਜੇ 6 ਦਿਨ ਰਾਤ ਦਾ ਜੀ ਜੇ ਕਫਾਨ ਮਜ਼ਦੂਰ ਸਟਾਕ ਕਮੇਟੀ ਦਾ ਇਥੋਂ ਡੀਜੀ ਸਾਹਿਬ ਦੀ ਗੱਡੀ ਵੀ ਜਾਣੀ ਹੈ ਜੀ ਤੇ ਹੋਰ ਵੀ ਜਾਣੇ ਕੋਈ ਇਹਦੇ ਵਿੱਚ ਕੋਈ ਰੁਕਾਵਟ ਨਹੀਂ ਪਾਈ ਜਾਊਗੀ ਛਾਤ ਮਾਈ ਤਰੀਕੇ ਦੇ ਨਾਲ ਇਥੋਂ ਫੁੱਲ ਵੀ ਨਹੀਂ ਤੋੜਾਂਗੇ ਔਰ ਜਾਣ ਆਉਣ ਦਾ ਵੀ ਕੋਈ ਅਸੀਂ ਇਹ ਵਿਰਨ ਨਹੀਂ ਪਾਵਾਂਗੇ ਜਾਣ ਆਉਣ ਵਾਸਤੇ ਖੁੱਲਾ ਡੋਲਿਆ ਕਿਸੇ ਪਰ ਇਹ ਪਬਲਿਕ ਕਾਨੂੰਨ ਹੀ ਪਰੇਸ਼ਾਨੀ ਨਹੀਂ ਆਉਣ ਦਿਆਂਗੇ ਜੀ 7 ਦੀ ਗੱਡੇ ਰੇਲ ਔਰ 7 ਤਰੀਕ ਨੂੰ ਜੇ ਸਾਡਾ ਇਥੋਂ ਇਹ ਦੋ ਦਿਨ ਕੰਮ ਨਹੀਂਗਾ ਸਾਡੀ ਗੱਲ ਸੁਣਦੇ 7 ਤਰੀਕ ਨੂੰ ਮੋਗਾ ਰੇਲਵੇ ਸਟੇਸ਼ਨ ਤੇ ਮੋਗੇ ਵੱਲੋਂ ਸਿਰਫ ਉਹ ਰੇਲਵੇ ਟੈਸ ਦੇ ਚੱਕਾ ਤੇ ਲੇਰੇਲਾ ਦਾ ਚੱਕਾ ਜਾਮ ਕਰਾਂਗੇ ਕਿੰਨੇ ਟਾਈਮ ਹੋਊਗਾ ਜੀ ਉਹ ਅਸੀਂ ਦੱਸ ਦਿਆਂਗੇ ਤੈਨੂੰ ਸਾਰੀ ਦਿਹਾੜੀ ਹੋਊਗਾ ਉਹ 11 12 ਵਜੇ ਤੋਂ 11 ਕੋਈ